ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਸਾਡੇ ਇੱਕ ਬੰਦੇ ਸਾਡੇ
ਜੋ ਆਊਗਾ ਉਹਨਾਂ ਨਾਲ ਅਸੀਂ ਗੱਲ ਕਰ ਲਾਂਗੇ
ਜਿਹੜਾ ਤੈਨੂੰ ਸਮਾਨ ਚਾਹੀਦਾ ਹੈ 10000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ ਮੈਂ ਲਿਆ ਦਿੰਦਾ।
ਇੱਕ ਬੰਦੇ ਦੀ ਪੁੱਛ ਕੱਢ ਦਿਓ।
ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਸਾਡੇ ਇੱਕ ਬੰਦੇ ਦੀ ਪੁੱਛ ਕੱਢ ਲਓ
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ ਨਾ ਕਿਸੇ ਨੂੰ ਕੁਛ
ਚਲੋ ਜਿਹੜਾ ਕੁਝ ਬਣੇ ਮੰਨ ਜਾਓ ਤੁਸੀਂ।
ਵੈਸੇ ਹੀ ਬਹਿ ਜਾਓ ਗੱਦੀ ਤੇ
ਮੰਗਾਈਏ ਦੇਖੋ ਜੀ ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ ਜਿਵੇਂ ਸਾਡੀ ਗੱਦੀ ਹੈ
ਨਹੀਂ
ਆ ਜਾਓ ਆਪਾਂ ਸੁੱਖ ਆ ਜਾਓ
ਦੇਖੋ
ਜੀ
ਸੁੱਖੀ
ਦੇਖੋ ਦੋ ਮਿੰਟ ਦੇਖੋ ਜੀ
ਸੁੱਖ ਨਹੀਂ ਸੁੱਖ ਦੀ ਗੱਲ ਨਹੀਂ ਬੀਬੀ ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ ਹੇਲੀਆਂ ਦਿੰਦੀ ਉਹਦੀ ਗੱਲ ਕਰ
ਫਿਰ ਸਿਰ ਕਿਉਂ ਮੁ- ਘੁਮਾਉਂਦੇ ਹੋ?
ਆ ਜਾਓ
ਸੁੱਖ ਦਾ ਅਸੀਂ ਵੀ ਚਲੋ ਸੁੱਖ ਦਾ ਸਾਰੇ ਸੁੱਖ ਦੇ ਨੇ।
ਨਹੀਂ ਨਹੀਂ ਜੀ, ਦੇਖੋ ਜੀ ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਆ
ਕਿਵੇਂ ਲੈ ਲਿਆਓ ਬਾਈ
ਉਹ ਮਾਲ
ਲਹਿਰ ਦੁਬਾਰਾ ਲਿਆਓ ਜੀ ਅਸੀਂ ਵੇਟ ਕਰਦੇ ਹਾਂ।
ਜਾਂ ਤਾਂ ਬੀਬਾ ਗੱਲ ਬੀਬਾ ਬੀ- ਇੱਧਰ ਬਾਈ ਜੀ
ਬਾਬਾ ਜੀ ਤੁਸੀਂ ਸਾਥੋਂ
ਇਹਨਾਂ ਨੂੰ ਕਹੋ ਵੀ ਇਹ ਸਭ ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ ਬਾਈ ਜੀ ਗੱਲ ਸੁਣੋ ਇੱਧਰ ਬਾਈ ਜੀ ਇੱਧਰ ਗੱਲ ਬੀਬਾ ਮੇਰੀ ਗੱਲ ਸੁਣੋ
ਬੁਲਾਓ ਫਿਰ ਅਸੀਂ ਜਾਂਦੇ ਹਾਂ।
ਬਾਬਾ ਹੁਣ ਤਾਂ ਸਾਨੂੰ ਗਲਤੀ ਦਾ ਬਾਬੇ ਨੂੰ ਕੋਈ
ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਰਦੇ
ਨਹੀਂ
ਗੱਲ ਬਾਤ
ਹਾਂ
ਇਹਨਾਂ ਨੂੰ ਘਵਾਓ ਵੀ ਇਹ ਤੋਂ
ਸਿੱਧਾ ਬਾਬਾ ਬਹਾਦਰ ਆਪ ਤੁਸੀਂ
ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਨਹੀਂ ਨਹੀਂ
ਸਾਨੂੰ
ਆਉਂਦਾ ਉਹ ਕਹਿੰਦਾ
ਆਪ ਕਵੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ ਕੋਈ
ਪਖੰਡ ਕਰ
ਦੇਖੋ ਜੀ ਕੋਈ ਪਖੰਡ ਨਹੀਂ ਹੈਗਾ
ਮੈਨੂੰ ਆਵਾਜ਼ ਨਹੀਂ ਪਿੱਛੋਂ ਇੱਕ ਮਿੰਟ ਬੀਬੀ
ਨਹੀਂ ਉਹ ਤਾਂ ਹਾਂਜੀ ਕਹਿ ਰਹੇ ਆ ਜੀ ਉਹ ਤਾਂ ਆਪਾਂ ਨੂੰ ਕਹਿ ਰਹੇ
ਕੋਈ ਪਖੰਡ ਨਹੀਂ ਹੈਗਾ
ਦੇਖੋ ਯਾਰ ਉਹ ਕਹਿ ਨਹੀਂ ਰਹੀ ਮੰਨ ਹੀ ਨਹੀਂ ਰਹੀ ਉਹ ਤੈਨੂੰ ਕਹਿ ਰਿਹਾ ਘਰ ਵਾਲਾ
ਆ ਉਹ ਤਾਂ ਕਹਿ ਰਹੇ ਨੇ ਸਾਨੂੰ
ਦੇਖੋ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ
ਸਾਬਤ ਕਰੋ ਭੈਣੇ
ਫਿਰ ਪਤਾ ਨਹੀਂ ਨਾ ਬੀਬੀ ਵੀ ਸੰਗਤ ਨੂੰ ਗੱਲ ਸੁਣ ਲਓ ਇੱਕ ਮਿੰਟ ਗੱਲ ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ ਹੈ।
ਬਾਬਾ ਜੀ ਦੇਖੋ ਕੋਈ ਪਖੰਡ ਨਹੀਂ ਦੇਖੋ ਪਰਮਾਤਮਾ ਕਰਦਾ
ਕਰਦਾ ਨਾ ਅਸੀਂ ਵੀ ਮੰਨਦੇ
ਫਿਰ ਸਿਰ ਕਿਉਂ ਮੋਨੇ ਹੋ?
ਹਾਂਜੀ ਹਾਂਜੀ
ਪ੍ਰਮਾਤਮਾ ਕਿਸੇ ਵੀ ਰੂਪ ਚ ਸੰਗਤ ਦਾ ਭਲਾ ਕਰਦਾ ਹੈ।
ਹਾਂ
ਹਾਂਜੀ ਹਾਂਜੀ
ਆਪਾਂ ਠੇਕਾ ਲਿਆ ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ ਸੰਤ
ਦੇਖੋ ਜੀ ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਦਾਂਗੇ ਇੱਥੇ ਵੀ ਆਓ ਨਾ
ਨਹੀਂ ਤੁਸੀਂ ਭੈਣੇ ਅਸੀਂ
ਨਹੀਂ ਆਏ ਨਹੀਂ।
ਅਸੀਂ ਕਿਸੇ ਨੂੰ
ਗੱਲ ਉਹ ਸਵਾਲ ਦਾ ਜਵਾਬ
ਤੁਸੀਂ
ਜਾਣਦੇ ਨਹੀਂ
ਸਾਡੇ ਸ-
ਜਿਵੇਂ ਕਹੋਗੇ ਆਪਾਂ ਤਾਂ ਉਵੇਂ ਕਰ ਲਾਂਗੇ
ਜਿਵੇਂ ਤੁਸੀਂ
ਉਹ ਤਾਂ
ਜੀ ਦੇਖੋ
ਕਹੋਗੇ ਦੇਖੋ
ਸੰਗਤ ਨੂੰ ਤਾਂ ਰੋਕਣਾ ਹੀ ਹੈ ਅਸੀਂ ਪਖੰਡ ਤੋਂ ਰੋਕਣਾ
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲਾਂ ਹੀ ਡਰ ਲੱਗਦਾ
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਬੀਬਾ ਇੱਕ ਦੇਖੋ ਬੀਬਾ ਲਾਸਟ ਇੱਕ ਗੱਲ ਹੈ ਸਾਡੀ ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ ਤੁਹਾਡੇ ਨਾਲ ਕਿਉਂ ਮੱਥਾ
ਇੱਕ ਮਿੰਟ ਜੀ ਇੱਕ ਸਾਡੇ ਚ ਬਾਬਾ ਕੀ ਆਊ?
ਸਾਨੂੰ ਦੇਖੋ ਜੀ, ਸਾਡੇ 'ਚ
ਮਾਰਿਆ ਜੇ ਤੁਹਾ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ ਸਾਡੇ ਸਵਾਲਾਂ ਦਾ ਜਵਾਬ ਦਿਓ
ਸਾਡੇ ਸਾਡੇ 'ਚ ਨਾ ਦੇਖੋ ਮੈਂ ਨਹੀਂ ਕਹਿੰਦੀ ਮੇਰੇ 'ਚ ਬਾਬਾ ਆਉਂਦਾ ਜਾਂ ਮੇਰੇ 'ਚ ਕੋਈ ਮਾਤਾ ਆਉਂਦੀ ਹੈ।
ਹਾਂਜੀ। ਜੀ
ਦੇਖੋ ਅਸੀਂ ਤਾਂ ਸੇਵਾ ਕਰਦੇ ਹਾਂ ਉੱਥੇ ਬੈਠੇ।
ਕਿਵੇਂ ਕਰਦੇ ਹੋ?
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਅਸੀਂ ਲੋਕਾਂ ਨੂੰ ਘੁਮਾਉਣਾ ਜੀ ਇੱਕੋ ਹੀ ਗੱਲ ਤੇ ਰਹੋ ਅਸੀਂ।
ਭੈਣੇ ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਹੈ ਕੋਈ।